ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਭਾਜੀ, ਅੱਜ ਤੁਹਾਡਾ ਮੋਟਰਸਾਈਕਲ ਚੱਕਿਆ ਗਿਆ, ਕਿੱਥੋਂ ਚੱਕਿਆ ਗਿਆ ਤੇ ਕਿਸ ਤਰ੍ਹਾਂ ਵਾਕਿਆ ਹੋਇਆ ਸਰ?
ਆਪਣੀ ਦੁਕਾਨ ਤੇ ਅੱਗੋਂ ਵੀਰੇ ਮੋਟਰਸਾਈਕਲ ਚੱਕਿਆ ਗਿਆ। ਮੁੰਡਾ ਰੋਟੀ ਲੈਣ ਗਿਆ ਘਰੇ ਦੋ ਦੋ ਢਾਈ ਵਜੇ, ਢਾਈ ਤਿੰਨ ਦੀ ਰੇਂਜ 'ਚ ਆਇਆ ਦੁਕਾਨ ਤੇ, ਇਹਨੇ ਮੋਟਰਸਾਈਕਲ ਆ ਕੇ ਲਾਤਾ। ਅਸੀਂ ਉਸ ਤੋਂ ਬਾਅਦ ਜਦੋਂ ਦਵਾਈ ਲੈਣ ਚੱਲੇ ਹਾਂ ਸਾਢੇ ਕੁ ਛੇ ਵਜੇ, ਸਾਨੂੰ ਉਦੋਂ ਪਤਾ ਲੱਗਾ ਕਿ ਸਾਡਾ ਮੋਟਰਸਾਈਕਲ ਚੱਕਿਆ ਗਿਆ। ਚਾਬੀ ਸਾਡੇ ਕੋਲ ਪਈ ਹੈ।
ਕਿਹੜਾ ਮੋਟਰ ਮੋਟਰਸਾਈਕਲ ਕਿਹੜਾ ਸੀ ਭਾਈ ਤੁਹਾਡਾ?
ਮੋਟਰਸਾਈਕਲ ਡੀਲੈਕਸ ਆਪਣਾ।
ਕਿੰਨਾ ਨੰਬਰ ਹੈਗਾ ਤੇ ਕਿਹੜੇ ਰੰਗ ਦਾ ਹੈ?
ਲਾ ਬਲੈਕ ਕਲਰ ਦਾ ਮੋਟਰਸਾਈਕਲ ਹੈ, ਲਾਲ ਪੱਟੀ ਵਾਲਾ ਹੈ, red red black red grey ਪੱਟੀ ਆ, ਰੈੱਡ ਗ੍ਰੇ ਪੱਟੀ ਆ, ਬਲੈਕ ਕਲਰ ਦਾ ਮੋਟਰਸਾਈਕਲ ਆ।
ਭਾਈ, ਤੁਹਾਨੂੰ ਲੱਗਦਾ ਹੈ ਕਿ ਇਹ ਕੌਣ ਬੰਦੇ ਹੋ ਸਕਦੇ ਨੇ ਜਾਂ ਕਿੱਥੋਂ ਦੇ ਹੋ ਸਕਦੇ ਨੇ?
ਪਤਾ ਹੀ ਨਹੀਂ ਵੀਰੇ ਆਪਾਂ ਨੂੰ, ਜਦੋਂ ਵੇਖਿਆ ਹੀ ਨਹੀਂ ਆਪਾਂ ਤਾਂ ਕਿਸੇ ਨੂੰ ਕੀ ਨਾਂ ਲਵਾਂ ਕਿਸੇ ਦਾ ਆਪਾਂ।
ਭਾਜੀ, ਸੀਸੀਟੀਵੀ ਕੈਮਰੇ 'ਚ ਕਿਸੇ 'ਚ ਦੇਖਿਆ?
ਕੈਮਰੇ ਦੇ ਵੀਰੇ ਜਿਹਨੂੰ ਜਿਹਦੇ ਕੋਲ ਜਾਂਦੇ ਆ, ਉਹ ਕਹਿੰਦਾ ਭਾਜੀ ਸਾਡੇ ਕੈਮਰੇ ਹੀ ਬੰਦ ਪਏ ਨੇ।
ਠੀਕ ਹੈ ਭਾਈ, ਤੁਸੀਂ ਭਾਜੀ ਦਰਖਾਸਤ ਦਿੱਤੀ ਹੈਗੀ?
ਦਰਖਾਸਤ ਦਿੱਤੀ ਵੀਰੇ ਆਪਾਂ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਆਪਣਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਵੇ ਸਰ।
ਕਿੰਨੀਆਂ ਕੁ ਚੋਰੀਆਂ ਮੱਲਾਂ ਵਾਲੇ 'ਚ ਹੁੰਦੀਆਂ ਲੱਗਦਾ?
ਮੱਲਾਂ ਵਾਲੇ ਦੇ ਵਿੱਚ ਭਾਜੀ ਚੋਰੀਆਂ ਦਾ ਗਿਣਤ ਚੋਰੀਆਂ ਹੋਣ ਲੱਗ ਪਈਆਂ ਨੇ।
ਠੀਕ ਹੈ, ਮੋਟਰਸਾਈਕਲ ਦਾ ਨੰਬਰ ਦੱਸੋ ਸਰ, ਕਿੰਨਾ ਨੰਬਰ ਹੈ?
ਪੀ ਬੀ ਜ਼ੀਰੋ ਪੰਜ ਜ਼ੈਡ ਅਠਾਰਾਂ ਤਰੇਹਠ।
ਦੁਬਾਰਾ ਨੰਬਰ ਦੱਸ ਦਿਓ ਇੱਕ ਵਾਰ ਜੀ।
ਪੀ ਬੀ ਜ਼ੀਰੋ ਪੰਜ ਜ਼ੈਡ ਅਠਾਰਾਂ ਤਰੇਹਠ, ਮਾਡਲ ਦੋ ਹਜ਼ਾਰ ਚੌਦਾਂ।
ਠੀਕ ਹੈ।